Mohali ਵਿਖੇ ਫਾਇਰਿੰਗ ਹੋਈ ਹੈ ਜ਼ਬਰਦਸਤ, ਬੜੇ ਨਾਮੀ ਬੰਟੀ ਬੈਂਸ, ਉਹਨਾਂ ਤੇ ਹੋਈ ਹੈ, ਉਹਨਾਂ ਨੂੰ ਟਾਰਗੇਟ ਕੀਤਾ ਗਿਆ ਹੈ। ਪੁਲਿਸ ਜਿਹੜੀ ਹੈ ਮੌਕੇ ਤੇ ਪਹੁੰਚ ਕੇ ਉਹਨਾਂ ਨੇ ਤਫਤੀਸ਼ ਜਿਹੜੀ ਹੈ ਉਹ ਕੀਤੀ ਹੈਗੀ ਹੈ। Babushahi ਦੇਖ ਰਹੇ ਹੋ ਤੁਸੀਂ, ਦੇਰ ਰਾਤ Mohali ਵਿਖੇ ਫਾਇਰਿੰਗ ਹੋਈ ਹੈ ਜ਼ਬਰਦਸਤ। ਦੱਸਦੀ ਹੈ ਕਿ ਉਨਾਸੀ ਸੈਕਟਰ ਹੈ ਜਿਹੜਾ ਏਅਰਪੋਰਟ ਰੋਡ ਤੇ, ਉੱਥੇ ਫਾਇਰਿੰਗ ਹੈ ਜਿਹੜੀ ਕੀਤੀ ਗਈ ਹੈ ਤੇ ਫਾਇਰਿੰਗ ਪੰਜਾਬੀ Song ਰਾਈਟਰ ਨੇ ਜਿਹੜੇ ਲਿਰਿਸਿਸਟ ਨੇ ਬੜੇ ਨਾਮੀ ਬੰਟੀ ਬੈਂਸ, ਉਹਨਾਂ ਤੇ ਹੋਈ, ਉਹਨਾਂ ਨੂੰ ਟਾਰਗੇਟ ਕੀਤਾ ਗਿਆ ਹੈ। ਤੇ ਕਟਾਨੀ ਢਾਬਾ ਜਿਹੜਾ ਉੱਥੇ ਉਨਾਸੀ ਸੈਕਟਰ ਵਿਖੇ, ਉੱਥੇ ਸਿੰਗਰ ਬੈਠੇ ਸੀ ਜੋ ਹੁਣ ਤੱਕ ਜਾਣਕਾਰੀ ਮਿਲੀ ਹੈ, ਤੇ ਉਹਨਾਂ ਤੇ ਜ਼ਬਰਦਸਤ ਫਾਇਰਿੰਗ ਕੀਤੀ ਗਈ, ਜਿਸ ਤੋਂ ਬਾਅਦ ਕਿ ਉੱਥੇ ਕਾਫੀ ਜਿਹੜਾ ਸੀਗਾ ਉੱਥੇ ਡਰ ਦਾ ਜਿਹੜਾ ਮਾਹੌਲ ਆ ਉਹ ਉਹ ਪੈਦਾ ਹੋਇਆ ਤੇ ਪੁਲਿਸ ਜਿਹੜੀ ਹੈ ਮੌਕੇ ਤੇ ਪਹੁੰਚ ਕੇ ਉਹਨਾਂ ਨੇ ਤਫਤੀਸ਼ ਜਿਹੜੀ ਹੈ ਉਹ ਕੀਤੀ ਹੈਗੀ ਹੈ ਤੇ ਕਈ ਉੱਥੋਂ ਜਿਹੜੇ ਚੱਲੇ ਹੋਏ ਖੋਲ ਨੇ ਉਹ ਵੀ ਬਰਾਮਦ ਕੀਤੇ ਨੇ Mohali ਪੁਲਿਸ ਨੇ। ਤੇ ਇਸ ਕਰਕੇ ਚਰਚਾ ਦੇ ਵਿੱਚ ਇਹ ਚੀਜ਼ ਆਈ, ਬੰਟੀ ਬੈਂਸ ਸ਼ਾਇਦ ਇਸ ਲਈ ਟਾਰਗੇਟ ਹੋਏ ਨੇ ਕਿਉਂਕਿ ਇਹ ਕਿਹਾ ਜਾ ਰਿਹਾ ਕਿ ਉਸ ਤੋਂ ਥੋੜਾ ਸਮਾਂ ਪਹਿਲਾਂ ਬੰਟੀ ਬੈਂਸ ਨੇ ਇੱਕ ਵੀਡੀਓ ਸ਼ੇਅਰ ਕੀਤੀ ਸੀ ਉਸ ਢਾਬੇ ਤੋਂ ਬੈਠ ਕੇ, ਤੇ ਸੋ ਉਸੇ ਢਾਬੇ ਤੇ ਹੀ ਜਿਹੜੀ ਹੈ ਫਿਰ ਫਾਇਰਿੰਗ ਕੀਤੀ ਗਈ। ਤੇ ਪਿਛਲੇ ਹਫਤੇ ਬੰਟੀ ਬੈਂਸ ਤੋਂ ਇੱਕ ਕਰੋੜ ਦੀ ਜਿਹੜੀ ਰੰਗਦਾਰੀ ਹੈ ਉਹ ਮੰਗੀ ਗਈ ਸੀਗੀ, ਰੈਂਸਮ ਕਾਲ ਇੱਕ ਆਇਆ ਸੀਗਾ। ਇਹ ਵੀ ਬੰਟੀ ਬੈਂਸ ਨੇ ਜਿਹੜੀ ਹੈ ਜਾਣਕਾਰੀ ਉਹ ਦਿੱਤੀ ਹੈ ਕੁਝ ਲੋਕਾਂ ਨੂੰ, ਤੇ ਉਸ ਤੋਂ ਬਾਅਦ ਉਹ ਟਾਰਗੇਟ ਤੇ ਆਏ ਨੇ ਤੇ ਹੁਣ Mohali ਪੁਲਿਸ ਨੇ ਇਸ 'ਚ ਜਿਹੜੀ ਹੈ ਇਨਵੈਸਟੀਗੇਸ਼ਨ ਸ਼ੁਰੂ ਕਰ ਦਿੱਤੀ ਹੈ। ਸ਼ੀਸ਼ਿਆਂ ਦੀ ਜਿਹੜੀ ਹੈ ਉਹ ਵੀ ਸ਼ੀਸ਼ੇ ਵੀ ਟੁੱਟੇ ਨੇ ਫਾਇਰਿੰਗ ਕਰਕੇ ਤੇ ਕਈ ਜਿਹੜੇ ਖੋਲ ਸੀਗੇ ਉਹ ਉੱਥੇ ਮੌਕੇ ਤੇ ਮਿਲੇ ਨੇ, ਤੁਸੀਂ ਦੇਖ ਵੀ ਸਕਦੇ ਹੋ। ਤੇ Mohali ਪੁਲਿਸ ਜਿਹੜੀ ਹੈ ਹੁਣ ਉਹ ਆਰਮਸ ਐਕਟ ਦਾ ਪਰਚਾ ਦਰਜ ਕਰਨ ਜਾ ਰਹੀ ਹੈ ਤੇ ਇਹ ਕਿਹਾ ਜਾ ਰਿਹਾ ਕਿ ਬੰਬੀਹਾ ਗੈਂਗ ਦੇ ਜਿਹੜੇ ਬੰਦੇ ਸੀ ਉਹਨਾਂ ਵੱਲੋਂ ਫਾਇਰਿੰਗ ਕੀਤੀ ਗਈ, ਹਾਲਾਂਕਿ ਇਸ ਦੀ ਪੁਸ਼ਟੀ ਨਹੀਂ ਹੋਈ ਤੇ ਪੁਲਿਸ ਇਨਵੈਸਟੀਗੇਸ਼ਨ ਦੇ ਵਿੱਚ ਕੀ ਲੈ ਕੇ ਆਊਗੀ ਇਹ ਜ਼ਰੂਰ ਪਤਾ ਲੱਗੂਗਾ ਤੇ ਉਸ ਤੋਂ ਬਾਅਦ ਕੀ ਹੁੰਦਾ ਇਹ ਜ਼ਰੂਰ ਇੱਕ ਜਾਂਚ ਦਾ ਵਿਸ਼ਾ। Mohali ਵਿਖੇ ਫਾਇਰਿੰਗ ਹੋਈ ਹੈ ਜ਼ਬਰਦਸਤ, ਬੜੇ ਨਾਮੀ ਬੰਟੀ ਬੈਂਸ, ਉਹਨਾਂ ਤੇ ਹੋਈ, ਉਹਨਾਂ ਨੂੰ ਟਾਰਗੇਟ ਕੀਤਾ ਗਿਆ ਹੈ। ਪੁਲਿਸ ਜਿਹੜੀ ਹੈ ਮੌਕੇ ਤੇ ਪਹੁੰਚ ਕੇ ਉਹਨਾਂ ਨੇ ਤਫਤੀਸ਼ ਜਿਹੜੀ ਹੈ ਉਹ ਕੀਤੀ ਹੈਗੀ ਹੈ। Babushahi ਦੇਖ ਰਹੇ ਹੋ ਤੁਸੀਂ, ਦੇਰ ਰਾਤ Mohali ਵਿਖੇ ਫਾਇਰਿੰਗ ਹੋਈ ਹੈ ਜ਼ਬਰਦਸਤ। ਦੱਸਦੀ ਹੈ ਕਿ ਉਨਾਸੀ ਸੈਕਟਰ ਹੈ ਜਿਹੜਾ ਏਅਰਪੋਰਟ ਰੋਡ ਤੇ, ਉੱਥੇ ਫਾਇਰਿੰਗ ਹੈ ਜਿਹੜੀ ਕੀਤੀ ਗਈ ਹੈ ਤੇ ਫਾਇਰਿੰਗ ਪੰਜਾਬੀ Song ਰਾਈਟਰ ਨੇ ਜਿਹੜੇ ਲਿਰਿਸਿਸਟ ਨੇ ਬੜੇ ਨਾਮੀ ਬੰਟੀ ਬੈਂਸ, ਉਹਨਾਂ ਤੇ ਹੋਈ, ਉਹਨਾਂ ਨੂੰ ਟਾਰਗੇਟ ਕੀਤਾ ਗਿਆ ਹੈ। ਤੇ ਕਟਾਨੀ ਢਾਬਾ ਜਿਹੜਾ ਉੱਥੇ ਉਨਾਸੀ ਸੈਕਟਰ ਵਿਖੇ, ਉੱਥੇ ਸਿੰਗਰ ਬੈਠੇ ਸੀ ਜੋ ਹੁਣ ਤੱਕ ਜਾਣਕਾਰੀ ਮਿਲੀ ਹੈ ਤੇ ਉਹਨਾਂ ਤੇ ਜ਼ਬਰਦਸਤ ਫਾਇਰਿੰਗ ਕੀਤੀ ਗਈ, ਜਿਸ ਤੋਂ ਬਾਅਦ ਕਿ ਉੱਥੇ ਕਾਫੀ ਜਿਹੜਾ ਸੀਗਾ ਅ, ਉੱਥੇ ਡਰ ਦਾ ਜਿਹੜਾ ਮਾਹੌਲ ਆ ਉਹ ਉਹ ਪੈਦਾ ਹੋਇਆ ਤੇ ਅ, ਪੁਲਿਸ ਜਿਹੜੀ ਹੈ ਮੌਕੇ ਤੇ ਪਹੁੰਚ ਕੇ ਉਹਨਾਂ ਨੇ ਤਫਤੀਸ਼ ਜਿਹੜੀ ਹੈ ਉਹ ਕੀਤੀ ਹੈਗੀ ਹੈ ਤੇ ਕਈ ਉੱਥੋਂ ਅ, ਜਿਹੜੇ ਚੱਲੇ ਹੋਏ ਖੋਲ ਨੇ ਉਹ ਵੀ ਬਰਾਮਦ ਕੀਤੇ ਨੇ ਅ, ਮੋਹਾਲੀ ਪੁਲਿਸ ਨੇ। ਤੇ ਅ, ਇਸ ਕਰਕੇ ਅ, ਚਰਚਾ ਦੇ ਵਿੱਚ ਇਹ ਚੀਜ਼ ਆਈ, ਬੰਟੀ ਬੈਂਸ ਸ਼ਾਇਦ ਇਸ ਲਈ ਟਾਰਗੇਟ ਹੋਏ ਨੇ ਕਿਉਂਕਿ ਇਹ ਕਿਹਾ ਜਾ ਰਿਹਾ ਕਿ ਉਸ ਤੋਂ ਥੋੜਾ ਸਮਾਂ ਪਹਿਲਾਂ ਬੰਟੀ ਬੈਂਸ ਨੇ ਇੱਕ ਵੀਡੀਓ ਸ਼ੇਅਰ ਕੀਤੀ ਸੀ ਉਸ ਢਾਬੇ ਤੋਂ ਬੈਠ ਕੇ, ਤੇ ਸੋ ਉਸੇ ਢਾਬੇ ਤੇ ਹੀ ਜਿਹੜੀ ਹੈ ਫਿਰ ਫਾਇਰਿੰਗ ਕੀਤੀ ਗਈ। ਤੇ ਅ, ਪਿਛਲੇ ਹਫਤੇ ਬੰਟੀ ਬੈਂਸ ਤੋਂ ਇੱਕ ਕਰੋੜ ਦੀ ਜਿਹੜੀ ਰੰਗਦਾਰੀ ਹੈ ਉਹ ਮੰਗੀ ਗਈ ਸੀਗੀ, ਰੈਂਸਮ ਕਾਲ ਇੱਕ ਆਇਆ ਸੀਗਾ। ਅ, ਇਹ ਵੀ ਅ, ਬੰਟੀ ਬੈਂਸ ਨੇ ਹੀ ਜਿਹੜੀ ਹੈ ਜਾਣਕਾਰੀ ਉਹ ਦਿੱਤੀ ਹੈ ਕੁਝ ਲੋਕਾਂ ਨੂੰ, ਤੇ ਉਸ ਤੋਂ ਬਾਅਦ ਉਹ ਟਾਰਗੇਟ ਤੇ ਆਏ ਨੇ। ਤੇ ਹੁਣ ਮੋਹਾਲੀ ਪੁਲਿਸ ਨੇ ਇਸ 'ਚ ਜਿਹੜੀ ਹੈ ਇਨਵੈਸਟੀਗੇਸ਼ਨ ਸ਼ੁਰੂ ਕਰ ਦਿੱਤੀ ਹੈ। ਅ, ਸ਼ੀਸ਼ਿਆਂ ਦੀ ਜਿਹੜੀ ਹੈ ਉਹ ਵੀ ਸ਼ੀਸ਼ੇ ਵੀ ਟੁੱਟੇ ਨੇ ਫਾਇਰਿੰਗ ਕਰਕੇ, ਤੇ ਕਈ ਜਿਹੜੇ ਖੋਲ ਸੀਗੇ ਉਹ ਉੱਥੇ ਅ, ਮੌਕੇ ਤੇ ਮਿਲੇ ਨੇ, ਤੁਸੀਂ ਦੇਖ ਵੀ ਸਕਦੇ ਹੋ। ਤੇ ਮੋਹਾਲੀ ਪੁਲਿਸ ਜਿਹੜੀ ਹੈ ਹੁਣ ਉਹ ਆਰਮਸ ਐਕਟ ਦਾ ਪਰਚਾ ਦਰਜ ਕਰਨ ਜਾ ਰਹੀ ਹੈ। ਤੇ ਇਹ ਕਿਹਾ ਜਾ ਰਿਹਾ ਅ, ਕਿ ਬੰਬੀਹਾ ਗੈਂਗ ਦੇ ਜਿਹੜੇ ਬੰਦੇ ਸੀ ਉਹਨਾਂ ਵੱਲੋਂ ਫਾਇਰਿੰਗ ਕੀਤੀ ਗਈ, ਹਾਲਾਂਕਿ ਇਸ ਦੀ ਪੁਸ਼ਟੀ ਨਹੀਂ ਹੋਈ ਤੇ ਪੁਲਿਸ ਇਨਵੈਸਟੀਗੇਸ਼ਨ ਦੇ ਵਿੱਚ ਕੀ ਲੈ ਕੇ ਆਊਗੀ ਇਹ ਜ਼ਰੂਰ ਅ, ਪਤਾ ਲੱਗੂਗਾ, ਤੇ ਉਸ ਤੋਂ ਬਾਅਦ ਕੀ ਹੁੰਦਾ ਅ, ਇਹ ਜ਼ਰੂਰ ਇੱਕ ਜਾਂਚ ਦਾ ਵਿਸ਼ਾ ਹੈ।